ਬੂਟੇ ਵਰਗੇ ਤਿਆਰ ਹੈ। ਆ ਕਬੱਡੀ ਦਾ ਵੱਡਾ ਮੱਲ ਅੱਜ ਕਹਿੰਦੇ ਹੁਸ਼ਿਆਰਪੁਰ ਕੋਲੋਂ ਆਇਆ ਹੋਇਆ, ਕਾਰੀ ਸਾਰੀ ਕੋਲੋਂ ਆਇਆ ਹੋਇਆ ਹੈ। ਹਰਖੋਵਾਲੀਆ ਮੇਸੀ, ਆਹ ਦੇਖੋ ਸਾਹਮਣੇ ਮੁਕਾਬਲਾ ਹੈ, ਗਿੰਦੀ uggoke ਦੇ ਨਾਲ ਹੋ ਗਿਆ, ਐਰ ਟੱਕਰ ਹੋਈ ਹੈ, ਪਰ ਹਰਖੋਵਾਲੀਆ ਡੇਢ ਨੰਬਰ ਆਪਣੇ ਖਾਤੇ 'ਚ ਜੋੜ ਗਿਆ। ਗੋਗੀ ਦੀ ਕਬੱਡੀ ਤੇ ਬੋਲ ਬੂਟੇ ਦੇ ਹੈ।
ਲਓ ਸਾਹਮਣੇ ਕਹਿੰਦੇ ਸੇਲਵਰਾ ਪਿੰਡ ਹੈ, ਸਿੱਧਾਂ ਦੀ ਧਰਤੀ, ਬਾਬੇ ਸਿੱਧ ਦੀ ਧਰਤੀ, ਹਰ ਸਾਲ ਮੇਲਾ ਬੜਾ ਤਕੜਾ ਲੱਗਦਾ ਹੈ। ਲਓ ਰੇਡ ਪਾਉਣ ਦੇ ਲਈ ਕਹਿੰਦੇ ਸੇਲਵਰਾ ਦਾ ਗੋਗੀ ਤਿਆਰ ਹੈ। ਹੈਪੀ ਵਰਗੇ ਖੇਡੇ ਕੌਰੇ ਸੇਲਵਰਾ ਦਾ ਕਹਿੰਦੇ ਜ਼ਿਕਰ ਹੋਇਆ ਹੈ। ਦੋ ਸੌ ਰੁਪਿਆ ਸੰਨ ਵਾਲੇ ਗੋਰੀ ਬਣੀ ਆ ਰੇਡ ਤੇ ਲੱਗਿਆ ਹੋਇਆ ਹੈ। ਜੇ ਜੱਫਾ ਲੱਗ ਗਿਆ ਫਿਰ ਜਾਫੀ ਦੇ ਹੋਣਗੇ ਗੋਰੀ, ਨਹੀਂ ਫਿਰ ਰੇਡਰ ਦੇ ਹੋਣਗੇ। ਗੋਰੀ ਫੌਜੀ ਇਹ ਵੀ ਮੁੰਡਾ ਕਹਿੰਦੇ ਲੰਮਾ ਸਮਾਂ ਨੈਣੇਵਾਲ ਦੀ ਟੀਮ ਲਈ ਖੇਡਿਆ, ਬਾਈਨੀ ਕਬੱਡੀ ਦੇ ਵਿੱਚ ਗੱਲਾਂ ਹੋਈਆਂ। ਲਓ ਸਾਹਮਣੇ ਨੰਬਰ ਸੇਲਬਰਾ ਦੇ ਗੋਗੀ ਨੇ uggoke ਦੀ ਟੀਮ ਲਈ ਜੋੜ ਦਿੱਤਾ ਹੈ। ਸਾਹਮਣੇ ਤਾਰੀ ਮੇਸੀ ਆ ਗਿਆ।
ਲਓ ਸਾਹਮਣੇ ਕਹਿੰਦੇ ਮੇਸ਼ੀ ਹਰਖੋਵਾਲੀਆ ਕਬੱਡੀ ਪਾ ਰਿਹਾ ਹੈ ਕਿ ਜਿੱਦਬਾਜ਼ੀ ਵਿੱਚ ਛੱਡੇ ਤਖਤ ਹਜ਼ਾਰੇ ਜਾਂਦੇ ਨੇ, ਮਾੜਾ ਹੋਵੇ ਟਾਈਮ ਉਹ ਮਿਰਜੇ ਮਾਰੇ ਜਾਂਦੇ ਨੇ, ਬਾਹਲੇ ਤੱਤੇ ਤਵੇ ਤੇ ਰੋਟੀ ਸਰਦੀ ਹੁੰਦੀ ਹੈ, ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ। ਗੁਰਵਿੰਦਰਾ ਉਹ ਟੈਨਸ਼ਨਾਂ ਲਾ ਦੇ, ਤਾਰਿਆਂ ਤੋਂ ਪਰਾਂ ਕੁਛ ਨਹੀਂ ਮੇਰੇ ਮਿੱਤਰੋ। ਬਹੁਤ ਟੌਪ ਦਾ ਮੇਲਾ ਹੋਇਆ ਹੈ, ਬਾਬਾ ਨਾਨਕ ਚੜ੍ਹਦੀ ਕਲਾ 'ਚ ਰੱਖੇ ਸਾਰੇ ਭਰਾਵਾਂ ਨੂੰ। ਗੁਰਵਿੰਦਰ ਪ੍ਰਧਾਨ ਕਹਿੰਦਾ ਵੀ ਇੱਕ ਰੁਪਏ ਤੋਂ ਲੈ ਕੇ ਹਜ਼ਾਰਾਂ ਲੱਖਾਂ ਰੁਪਇਆ ਤੱਕ ਜਿਨ੍ਹਾਂ ਦਾ ਸਹਿਯੋਗ ਹੈ, ਸਾਰਿਆਂ ਦਾ ਧੰਨਵਾਦ। ਗੋਗੀ ਦੀ ਰੇਡ ਤੇ ਬੋਲ ਬੂਟੇ ਬਾਈ ਦੇ।
ਲਓ ਸਾਹਮਣੇ ਕਹਿੰਦੇ ਗੋਗੀ ਰੇਡ ਪਾ ਰਿਹਾ ਹੈ। ਇੱਕ ਸਾੜ ਵਾਲੇ ਗੋਗੀ ਦੀ ਕਹਿੰਦੇ ਦੀਪਕ ਦੇ ਨਾਲ ਜੋੜੀ ਬੜੀ ਪ੍ਰਸਿੱਧ ਰਹੀ ਹੈ। ਪ੍ਰੋਫੈਸਰ ਗੋਗੀ ਦੀਆਂ ਸਾੜ ਵਾਲ ਦੀਆਂ ਗੱਲਾਂ ਹੋਈਆਂ। ਲਓ ਦੂਜੇ ਪਾਸੇ ਗਗਨ ਸੂਰੇ ਵਾਲੀਆ, ਸੁਲੱਖਣ ਮਿਸਤਰੀ ਵੱਲੋਂ ਜਿੰਨੇ ਜੱਫੇ ਲਾਉਂਦਾ ਗਗਨ, ਹਰ ਇੱਕ ਜੱਫੇ ਦਾ ਇੱਕ ਸੌ ਹੋਣਾ। ਲਓ ਫਰਿਆਦ ਖੇਡ ਮੈਦਾਨ ਦੇ ਵਿੱਚ ਹੱਲਾ ਹੂ ਦਾ ਆਵਾਜ਼ਾ ਆਵੇ ਕੁੱਲੀ ਨਹੀਂ।
ਕੁੱਲੀਓ ਫਕੀਰ ਦੇ ਵਿੱਚੋਂ, ਕੁੱਲੀਓ ਫਕੀਰ ਦੇ ਵਿੱਚੋਂ ਫਰਿਆਦ ਭਗਵਾਨਪੁਰੀਆ ਕਬੱਡੀ ਪਾ ਰਿਹਾ ਹੈ। ਚਾਰ ਜੱਫੀ ਤਿਆਰ ਹੈ ਔਰ ਚਾਰਾਂ ਦੇ ਵਿੱਚੋਂ ਕੌਣ ਅੱਜ ਦੇ ਮੇਲੇ ਤੇ ਲਾ ਕੇ ਜੱਫਾ ਇਹ ਲੀਡੀਆਂ ਦਾ ਜੇਤੂ ਬਣੇਗਾ, ਇਹ ਲੀਡੀਆਂ ਦਾ ਜੇਤੂ ਬਣੇਗਾ। ਆਹ ਦੇਖੋ ਸਾਹਮਣੇ ਭੁਚਾਲ ਪਾਈ ਫਿਰਦਾ ਸੈੱਟ ਦੇ ਵਿੱਚ, ਗਿੰਦੀ ਟੁੱਟ ਟੁੱਟ ਪੈਂਦਾ, ਪਰ ਫਰਿਆਦ ਭਗਵਾਨਪੁਰੀ ਇੱਕ ਤਗੜਾ ਪੈਣ ਜੋੜਦਾ ਹੋਇਆ ਹੈ। ਐਨ ਸਿਰੇ ਦਾ ਮੁਕਾਬਲਾ ਚੱਲ ਰਿਹਾ ਹੈ। ਔਰ ਮਿੱਤਰੋ ਅੱਜ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਮੁਕਾਬਲਾ, ਅਗਲੀ ਕਬੱਡੀ ਬੁੱਲੇ ਦੀ ਤੇ ਬੋਲ ਬੂਟੇ ਦੇ ਹੋਣਗੇ।
ਆਓ ਸਾਹਮਣੇ ਕਹਿੰਦੇ ਚੜੇਕ ਵਾਲੇ ਨਿੱਕੇ ਦਾ ਤਰਾਸਿਆ ਹੋਇਆ ਪੱਠਾ ਰੇਡ ਪਾ ਰਿਹਾ ਹੈ। ਇਹ ਹੈ ਚੜੇਕ ਵਾਲੇ ਨਿੱਕੇ ਦਾ ਸਿਖਾਂਦਰੂ। ਲਓ ਬੁੱਲਾ ਖੇਡ ਮੈਦਾਨ ਦੇ ਵਿੱਚ uggoke ਵਾਲਾ ਰੇਡ ਪਾ ਰਿਹਾ ਹੈ। ਸਾਹਮਣੇ ਵੱਧ ਕੇ ਪਈ ਹੋਈ ਰੇਡ। ਲਓ ਦੂਜੇ ਪਾਸੇ ਬੁੱਲਾ ਬੜਾ ਤੇਜ਼ ਹੈ। ਹਾਂ ਬੁੱਲਾ ਕਹਿੰਦੇ ਬੜਾ ਤਕਨੀਕੀ ਹੈ। ਨੰਬਰ uggoke ਦੇ ਖਾਤੇ ਅਰਖਵਾਲੀਆ ਮੇਸੀ ਆ ਗਿਆ ਤਾਰੀ।
ਲਓ ਹਰਖੋਵਾਲੀਆ ਕਹਿੰਦੇ ਮੇਸ਼ੀ ਕਬੱਡੀ ਪਾ ਰਿਹਾ ਹੈ, ਡੇਢ ਲੱਖ ਰੁਪਏ ਦਾ ਫਾਈਨਲ ਖੇਡਿਆ ਜਾ ਰਿਹਾ ਹੈ। ਇਕਾਹਠ ਇਕਵੰਜਾ ਦੀ ਗੱਲ ਆ, ਬੈਸਟਾਂ ਨੂੰ ਐਲਈਡੀਆਂ। ਉਹ ਬੱਲੇ ਬੱਲੇ ਓਏ ਛੰਨਾ ਦੇ ਮੇਲੇ ਤੇ ਹੋਣ ਲੱਗੀ ਐ, ਛੰਨਾ ਦੇ ਮੇਲੇ ਤੇ ਹੋਣ ਲੱਗੀ ਐ। ਜੇ ਜੱਫਾ ਲੱਗ ਗਿਆ ਤਾੜੀ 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 ਤਾੜੀ, ਪਰ ਹਰਖੋਵਾਲੀਆ ਕਹਿੰਦੇ ਅੱਜ ਕਿਸੇ ਗੱਲ ਨੂੰ ਆਇਆ, ਕਿਸੇ ਗੱਲ ਨੂੰ ਆਇਆ। ਹੁਸ਼ਿਆਰਪੁਰੀਆ ਤਗੜਾ ਨੰਬਰ ਕਹਿੰਦੇ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਲਈ ਕਹਿੰਦੇ ਕਦੇ ਮੰਦਰ ਦੇ ਚਰਚੇ ਹੋਏ ਐ। ਸੇਲਬਰਾ ਪਿੰਡ ਹੈ, ਉਹ ਗੋਗੀ ਕਬੱਡੀ ਪਾ ਰਿਹਾ ਹੈ। ਬੂਟੇ ਬਾਈ ਕਰ ਗੱਲ ਗੱਭਰੂ ਦੀ।
ਲਓ ਸਾਹਮਣੇ ਕਹਿੰਦੇ ਗੋਗੀ ਸੇਲਬਰਾ ਜ਼ਿਲ੍ਹੇ ਬਠਿੰਡੇ ਦਾ ਖਿਡਾਰੀ, ਭਾਈ ਰੂਪੇ ਦਾ ਇਲਾਕਾ ਹੈ, ਬਲਕਿ ਪਈ ਹੋਈ ਰੇਡ ਹੈ। ਹਾਂ ਦੂਜੇ ਪਾਸੇ ਮੁੰਡਾ ਖੇਡ ਮੈਦਾਨ ਦੇ ਵਿੱਚ ਕਰਦਾ ਹੋਇਆ ਟਰਾਈ, ਟਰਾਈ ਤੇ ਕੀਤੀ ਹੈ ਲੱਖਾਂ ਨੇ, ਜਿਨ੍ਹਾਂ ਨੂੰ ਤੂੰ ਦਿਸਦਾ ਉਹ ਸਾਈਆਂ ਹੋਰ ਹੀ ਅੱਖਾਂ ਨੇ, ਜਿਨ੍ਹਾਂ ਨੂੰ ਤੂੰ ਦਿਸਦਾ। ਹਰਖ ਵਾਲੀਏ ਮੇਸੀ ਦੀ ਪਈ ਹੋਈ ਰੇਡ ਹੈ।
ਲਾ ਹਰਖੋ ਵਾਲੀ ਹੈ ਕਬੱਡੀ ਦਾ ਵੱਡਾ ਮੱਲ ਮੇਰੇ ਮਿੱਤਰੋ, ਚਿੱਬ ਕੱਢ ਕੇ ਚਿੱਬ ਕੱਢ ਕੇ ਮੇਰੇ ਮਿੱਤਰੋ ਐਨ ਅੱਜ ਮੁੰਡਿਆਂ ਨੇ ਫਾਈਨਲ 'ਚ ਟੀਮ ਲੈ ਕੇ ਆਂਦੀ ਹੈ। ਅੱਜ ਤਾਂ ਚਿੱਬ ਹੀ ਕੱਢਤੇ ਹਰਖੋ ਵਾਲੀ ਆ, ਅੱਜ ਤੇ ਸਿਰਾ ਕਰ ਦਿੱਤਾ, ਜਿਹਨੂੰ ਅੱਜ ਦੇ ਮੁੰਡੇ ਅੱਤ ਕਹਿੰਦੇ ਐ, ਜਿਹਨੂੰ ਅੱਜ ਦੇ ਮੁੰਡੇ ਅੱਤ ਕਹਿੰਦੇ ਐ।
ਲੈ ਵੀ ਤਾਰੀ ਹਲੇ ਨਹੀਂ ਅੰਦਾਜ਼ਾ ਲੱਗ ਸਕਦਾ ਵੀ ਐਲਈਡੀਆਂ ਕਿੱਧਰ ਜਾਣਗੀਆਂ ਜਾਫੀਆਂ ਵਾਲੀਆਂ, ਕਿਸੇ ਪਾਸੇ ਵਾਲੇ ਕੋਈ ਜੱਫਾ ਨਹੀਂ ਲੱਗਿਆ।
ਅਗਲੀ ਕਬੱਡੀ
ਲਓ ਕਹਿੰਦੇ ਸਾਹਮਣੇ ਅਗਲੀ ਰੇਡ ਪਾਉਣ ਦੇ ਲਈ ਸੇਲਬਰਾ ਦਾ ਗੋਗੀ ਤਿਆਰ ਹੈ। ਹੋ ਸਾਹਮਣੇ ਫਰਿਆਦ ਵੀ ਜਾਫ ਤੇ ਖੜ ਗਿਆ ਭਗਵਾਨਪੁਰੀਆ, ਗੋਰੀ ਫੌਜੀ ਦੇ ਨਾਲ ਗੂੜੀਆਂ ਰਿਸ਼ਤੇਦਾਰੀਆਂ। ਲੈ ਵੀ ਗਗਨ ਲਾ ਜੱਫਾ, ਸੁਲੱਖਣ ਮਿਸਤਰੀ ਬਣਿਓ ਵੱਡੇ ਮਾਨ ਸਨਮਾਨ ਹੋਣਗੇ। ਸਾਹਮਣੇ ਬਲਕੇ ਪਈ ਹੋਈ ਰੇਡ ਹੈ, ਚਾਰ ਤੇ ਚਾਰੇ ਤਿਆਰ ਹੈ। ਆਓ ਗੱਲ ਕਹਿੰਦੇ ਹੁਸ਼ਿਆਰਪੁਰੀਆਂ ਦੀ ਚੱਲਦੀ ਹੈ। ਦੂਜੇ ਪਾਸੇ ਗਗਨ ਸੂਰੇ ਵਾਲੀਆ, ਆਓ ਕੋਠੇ ਜਿੱਡਾ ਗੱਭਰੂ, ਪਰ ਸੇਲਬਰਾ ਦਾ ਗੋਗੀ ਬੜਾ ਤਕਨੀਕੀ ਹੈ। ਆ ਆਉਂਦਾ ਗੋਗੀ ਸੇਲਬਰਾ ਵਾਲਾ। ਲੈ ਵੀ ਫਰਿਆਦ ਫੇਰ ਆ ਗਿਆ ਹੈ।
ਲਓ ਫਰਿਆਦ ਕਹਿੰਦੇ ਫੇਰ ਆ ਗਿਆ ਕਿ ਚਿੱਬ ਕੱਢ ਕੇ ਯਾਰਾਂ ਨੇ ਕਿੱਲ ਗੱਡ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ। ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ। ਅੱਜ ਝੜ ਗਈ ਸਰੀਰਾਂ ਵਾਲੀ ਕੰਡ ਮਿੱਤਰੋ। ਇਹਦਾ ਭਗਵਾਨਪੁਰ ਪਿੰਡ ਹੈ, ਇਹਨੂੰ ਫਰਿਆਦ ਆਖਦੇ ਆ। ਚਾਰ ਨੇ uggoke ਦੀ ਧਰਤੀ ਦੇ। ਓਏ ਕਾਲਿਆ, ਓ ਕਾਲਿਆ ਜੱਫਾ ਲਾਉਣਾ ਪੈਣਾ, ਜੱਫਾ ਕਿਸੇ ਪਾਸੇ ਨਹੀਂ। ਓਏ ਐਲਈਡੀ ਕੌਣ ਜਿੱਤੂ ਮੇਰੇ ਮਿੱਤਰੋ, ਗੱਲ ਸਮੇਂ ਦੀ ਹੋਣੀ ਆ। ਏ ਬੱਲੇ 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 ਬੱਲੇ, kabaddi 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 kabaddi.
ਆਓ ਕਾਲਾ ਐਲਈਡੀ ਦੇ ਨੇੜੇ ਹੋ ਗਿਆ, ਬਾਪੂ ਟੈਲੀਵਿਜ਼ਨ ਲੈ ਦੇ, ਤਸਵੀਰਾਂ ਬੋਲਦੀਆਂ।
ਰਾਂਝੇ ਗੱਲਾਂ ਕਰਦੇ ਨੇ ਉਹ ਹੀਰਾਂ ਬੋਲਦੀਆਂ, ਟੈਲੀਵਿਜ਼ਨ ਲੈ ਦੇਵੇ ਤਸਵੀਰਾਂ ਬੋਲਦੀਆਂ। ਅਗਲੀ ਰੇਡ ਕੌਣ ਪਾਵੇਗਾ? ਅਗਲੀ ਕਬੱਡੀ ਬੁੱਲੇ ਦੀ ਤੇ ਬੋਲ ਤਾਰੀ ਵੀਰ ਦੇ ਹੋਣਗੇ।
ਬੁੱਲਾ ਬੁੱਲਾ ਕਬੱਡੀ ਪਾਉਣ ਦੇ ਲਈ ਤਿਆਰ ਹੈ ਮੇਰੇ ਮਿੱਤਰੋ। ਬੁੱਲੇ ਦੀ ਕਬੱਡੀ ਹੈ, ਐਨ ਸਿਰੇ ਦਾ ਮੁਕਾਬਲਾ ਚੱਲ ਰਿਹਾ ਹੈ। ਬੂਟੇ ਧਾਲੀਵਾਲ ਵੱਲੋਂ uggoke ਦੀ ਟੀਮ ਲਈ ਸੌ ਦਾ ਮਾਨ ਸਨਮਾਨ ਆ ਗਿਆ। ਬੁੱਲੇ ਦੀ ਕਬੱਡੀ ਹੈ, ਸੂਰੇ ਵਾਲੀ ਗਗਨ ਝਿਲਮੇ ਕਾਠ ਦੇ ਵਿੱਚ ਹੈ, ਲੱਗ ਜੱਫਾ ਬੱਲੇ ਬੱਲੇ ਕਰਵਾਵੇਗਾ। ਗਗਨ ਸੂਰੇ ਵਾਲੀ ਹੈ, ਗਗਨ ਸੂਰੇ ਵਾਲੀ ਹੈ।
ਲਓ ਸੂਰੇ ਵਾਲੀ ਹੈ ਗਗਨ ਵੀ ਤਾਰੀ ਐਲਈਡੀ ਦੇ ਨੇੜੇ ਹੋ ਗਿਆ, ਸੁਲੱਖਣ ਮਿਸਤਰੀ ਬਣੀ ਆ ਰੇਟ ਤੇ ਇੱਕ ਸੌ ਲੱਗ ਗਿਆ। ਲਓ ਇੱਕ ਪਾਸੇ ਕੋ ਕਹਿੰਦਾ ਗਿੰਦੀ ਦੀਪੈ ਮੰਨੈ, ਆਓ ਸਾਹਮਣੇ ਕਹਿੰਦੇ ਗਿੰਦੀ ਦੇ ਨਾਲ ਮੁਕਾਬਲਾ ਹੈ, ਪਰ ਫੈਸਲਾ ਹੋ ਗਿਆ ਵੀ ਨੰਬਰ ਧਾਵੀ ਦੇ ਖਾਤੇ ਹੈ, ਨੰਬਰ ਧਾਵੀ ਦੇ ਖਾਤੇ ਜੁੜਦਾ ਹੋਇਆ ਹੈ।
ਅਗਲੀ ਰੇਡ ਪਾਉਣ ਦੇ ਲਈ ਗੋਗੀ ਤਿਆਰ ਹੈ। ਜਿਹੜਾ ਖਿਡਾਰੀ ਹਰਖੋਵਾਲੀਆ ਗੋਗੀ ਨੂੰ ਜੱਫਾ ਲਾਉਂਦਾ ਹੈ, ਗੋਰੀ ਫੌਜੀ ਬੰਨਿਓ ਦੋ ਹਜ਼ਾਰ ਦਿੱਤਾ ਜਾਣਾ ਹੈ। ਜਿਹੜਾ ਵੀ ਜਾਫੀ ਗੋਗੀ ਸੇਲਬਰਾਲ ਨੂੰ ਜੱਫਾ ਲਾ ਗਿਆ ਹੈ, ਦੋ ਹਜ਼ਾਰ ਦਾ ਜੱਫਾ ਹੋਣਾ ਹੈ।
ਲਓ ਇਸ ਵੇਲੇ ਕਹਿੰਦੇ ਅੱਜ ਦੇ ਕਬੱਡੀ ਟੂਰਨਾਮੈਂਟ ਤੇ ਮਹਿੰਗੀ ਕਬੱਡੀ ਪੈ ਗਈ ਹੈ, ਦੋ ਹਜ਼ਾਰ ਦੀ ਕਬੱਡੀ ਪੈ ਗਈ ਹੈ। ਛੱਡ ਦੇ ਛੋਟਿਆਂ ਵੀਰਾ ਕਰਨੀ ਰੀਸ ਸ਼ਰਾਬੀਆਂ ਦੀ, ਆ ਵੇਖ ਪਟਾਕੇ ਪੈਂਦੇ ਕੌਡੀ ਖੇਡ ਪੰਜਾਬੀਆਂ ਦੀ, ਕੌਡੀ ਖੇਡ ਪੰਜਾਬੀਆਂ ਦੀ। ਪੰਜਾਬੀ ਪਿਆਰ ਕਰਦੇ ਐ ਤਾਈ ਤੇ ਠੰਡ ਦੇ ਵਿੱਚ ਖੜੇ ਐ। ਆਹ ਦੇਖੋ ਸੂਰੇ ਵਾਲੀਆ, ਸੂਰੇ ਵਾਲੀਆ ਦੋ ਹਜ਼ਾਰ ਦਾ ਜੱਫਾ ਲਾ ਪਾਉ ਜਾਂ ਨਹੀਂ। ਇਸ ਵੇਲੇ ਰੇਡਰ ਸਫਲ। ਅਗਲੀ ਕਬੱਡੀ ਹਰਖੋਵਾਲੀਆ ਫੇਰ
ਆਓ ਹਰਖੋਵਾਲੀਆ ਕਹਿੰਦੇ ਫੇਰ ਆ ਗਿਆ ਖੇਡ ਮੈਦਾਨ ਦੇ ਵਿੱਚ। ਹਲੇ ਪਾਸੇ ਨਾ ਹਰਖੋਵਾਲੀਏ ਨੇ ਜੱਫਾ ਖਾਧਾ, ਆਓ ਨਾ ਗੋਗੀ ਨੂੰ ਲੱਗਿਆ। ਹਾਂ ਮੁੰਡਾ ਖੇਡ ਆਇਆ ਕੈਨੇਡਾ, ਅੱਗੋਂ ਕਹਿੰਦਾ ਗਿੰਦੀ, ਆਓ ਸਾਹਮਣੇ ਕਹਿੰਦੇ ਮਾਣ ਕਰਦਾ ਗੁਰਜੰਟ ਸਿੰਘ ਜਾਂਟਾ ਮੁੰਡੇ ਦੀ ਖੇਡ ਤੇ, ਪਰ ਨੰਬਰ ਫੇਰ ਹਰਖੋਵਾਲ ਦੇ ਖਾਤੇ ਜੁੜਦਾ ਹੋਇਆ ਹੈ। ਪਾਵੇ ਸੇਲਬਰ ਵਾਲਿਆ, ਅੱਜ ਤੇ ਜੋੜ ਜੋੜ ਕੇ ਪਾਉਣੀਆਂ ਪੈਣੀਆਂ, ਜੋੜ ਜੋੜ ਕੇ ਪਾਉਣੀਆਂ ਪੈਣੀਆਂ। ਲੈ ਵੀ ਮੰਡਿਆਣੀ ਵਾਲਿਆ ਗੋਗੀ ਤਿਆਰ ਹੈ।
ਲਓ ਕਹਿੰਦੇ ਗੋਗੀ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ ਕਿ ਮੜਕ ਮੜਕ ਚਾਲ ਹੈ ਸ਼ੇਰਾਂ ਵਰਗੀ, ਗੱਭਰੂ ਕਹਿੰਦੇ ਆ ਦਲੇਰ ਅੱਤ ਦਾ, ਸਿੱਧਾ ਵਿੱਚ ਜਾ ਕੇ ਵੱਜਦਾ ਜਾਫੀਆਂ ਦੇ। ਕੱਲਾ ਕੱਲਾ ਜੱਟ ਦਾ ਰਿਕਾਰਡ ਦੱਸਦਾ ਹੈ। ਮੈਨੂੰ ਲੱਗਦਾ ਬੂਟਿਆ
ਕੱਲਾ ਕੱਲਾ ਜੱਟ ਦਾ ਰਿਕਾਰਡ ਦੱਸਦਾ। ਗਗਨ ਸੂਰੇ ਵਾਲੀਆ ਦੋ ਜੱਫੇ ਲਾਉਂਦਾ ਸਤਨਾਮ ਫੌਜੀ ਬੰਨਿਓ, ਪੰਜ ਸੌ ਦੇ ਹੋਣਗੇ ਕਾਲਾ ਜੀ।
ਓਏ ਇੱਕ ਐਲਈਡੀ ਮੈਨੂੰ ਲੱਗਦਾ ਸੂਰੇਵਾਲ ਨੂੰ ਜਾਂਦੀ ਲੱਗਦੀ ਮੇਰੇ ਮਿੱਤਰੋ, ਇੱਕ ਐਲਈਡੀ ਸੂਰੇਵਾਲ ਨੂੰ ਜਾਂਦੀ ਐ। ਗੋਗੀ ਭੱਜ ਭੱਜ ਭੱਜ, ਪਰ ਗੱਭਰੂ ਕੋਠੇ ਜੱਡਾ, ਕੋਠੇ ਜੱਡਾ, ਲਾ ਗਿਆ ਜੱਫਾ।
ਲੈ ਵੀ ਦੋ ਹਜ਼ਾਰ ਦਾ ਜੱਫਾ ਗਗਨ ਸੂਰੇ ਵਾਲੀਏ ਨੇ ਲਾਤਾ, ਇੱਕ ਵਾਰੀ ਤਾੜੀ ਮਾਰ ਦਿਓ ਗਗਨ ਦੇ ਲਈ। ਲੈ ਵੀ ਫੌਜੀ ਆ ਦੋ ਹਜ਼ਾਰ ਗਗਨ ਲਈ ਪੁੱਛਦਾ ਕਰਦੀ। ਆਓ ਸਾਹਮਣੇ ਕਹਿੰਦੇ ਗਗਨ ਸੂਰੇ ਵਾਲੀਆ ਜੱਫਾ ਲਾ ਗਿਆ ਹੈ। ਅਗਲੀ ਰੇਡ ਪਾਉਣ ਦੇ ਲਈ ਫੇਰ ਆਓ ਫਰਿਆਦ ਆ ਗਿਆ ਹੈ। ਕਦੇ ਸਕਰਪੁਰੀਏ ਦੀ ਗੱਲ ਹੁੰਦੀ ਹੈ, ਫਰਿਆਦ ਕਹਿੰਦੇ ਭਗਵਾਨਪੁਰੀਆ। ਲਓ ਸਾਹਮਣੇ ਖਾਂਦਾ ਹਿੱਕ ਦੇ ਵਿੱਚ ਟੱਚ ਲਾਇਆ, ਟੱਚ ਵੀ ਉਸ ਪਾਸੇ ਲਾਇਆ ਜਿਹੜੇ ਪਾਸੇ ਦਿਲ ਹੁੰਦਾ ਹੈ। ਮੈਂ ਸਮਾਪਤ।
ਮੈਚ ਸਮਾਪਾ। ਬੋਲੇ ਸੋਨਿਹਾ।
ਸਤਿ ਸ੍ਰੀ ਅਕਾਲ।
ਆਏ
ਨੰਬਰ ਸੁਣੋ ਜੀ, ਸੱਤ ਨੰਬਰ ਰਹੇ ਅੱਗੋਂ ਦੇ, ਸਾਢੇ ਦਸ ਨੰਬਰ ਹੈ ਹਰਖੋਵਾਲ ਦੀ ਟੀਮ ਦੇ। ਲੈ ਵੀ ਮੇਸੀ ਪਹਿਲੀ ਵਾਰ ਸਾਡੇ ਇਲਾਕੇ ਦੇ ਵਿੱਚ ਖੇਡਿਆ ਤੇ ਪਹਿਲੀ ਵਾਰ ਹੀ ਵਾਹਿਗੁਰੂ ਨੇ ਕਿਰਪਾ ਕੀਤੀ। ਮੇਰੇ ਖਿਆਲ ਵੀ ਬੈਸਟ ਰੇਡਰ ਵੀ ਡੋਗਰ ਜੀ ਦੱਸਿਓ ਬੈਸਟ ਰੇਡਰ ਤੇ ਜਾਫੀ।
ਬਹੁਤ ਬਹੁਤ ਧੰਨਵਾਦ ਹੈ। ਮੈਂ ਬੇਨਤੀ ਕਰਦਾ ਮਾਸਟਰ ਸਾਊਂਡ।
ਫੌਜੀ ਆ ਦੋ ਹਜ਼ਾਰ ਦੇ ਦਿਓ ਜੀ, ਉਹ ਮੁੰਡੇ ਤੋਂ ਲੈ ਲਓ ਜੀ ਦੋ ਹਜ਼ਾਰ।